ਓਏ ਆ ਜਾਓ ਕੋਈ। ਪਤੰਦਰੋ, ਤੁਸੀਂ ਵੀ ਸਾਥ ਛੱਡ ਗਏ ਹੋ, ਜ਼ਿੰਦਗੀ ਦੇ ਧੋਖੇ ਦੇ ਰਹੀ ਆ। ਇਹ ਆਪਾਂ ਘਰੇ ਰੱਖਾ ਇਹ ਝੋਨਾ, ਪੰਗਾ ਪਾ ਲਿਆ ਬਾਪੂ ਨੇ, ਬਾਪੂ ਦੀ ਫਰਮਾਇਸ਼ ਤੇ। ਫਲਟੀ ਮਾਰ ਰਹੇ ਆ ਅੱਜ, ਇਕੱਲਾ ਹੀ ਆ ਯਾਰ। ਉਹ ਪਤੰਦਰੋਂ, ਕੋਈ ਫੋਨ ਫੋਨ ਕਰ ਲਿਆ ਕਰੋ। ਉਸ ਟਾਈਮ ਹੀ ਫੋਨ ਕਰਦੇ ਹੋ ਬਾਈ ਯਾਰ ਵੀ ਆਹ ਪ੍ਰੋਬਲਮ ਆ ਗਈ, ਅੱਗੇ ਪਿੱਛੇ ਵੀ ਕੋਈ ਹੈਲਪ ਕਰ ਦਿਆ ਕਰੋ ਯਾਰ। ਰੇਟ ਮਾੜਾ ਯਾਰ, ਚੌਂਤੀ ਸੌ ਦੇ ਕਰੀਬ ਹੋਇਆ ਸੀ ਜਲਾਲਾਬਾਦ ਮੰਡੀ ਦੇ ਵਿੱਚ, ਦੋ ਦਿਨ ਹੋ ਗਏ ਆ। ਪਲਟੀ ਮਾਰ ਰਹੇ ਆ ਅੱਜ ਆਪਾਂ ਬਾਈ। ਵੀਡੀਓ ਵੀਡੀਓ ਹੁਣ ਆਪਾਂ ਘੱਟ ਹੀ ਪਾਵਾਂਗੇ, ਠੀਕ ਹੈ। ਜਿਨ੍ਹਾਂ ਕੋਲ ਨੰਬਰ ਹੈਗਾ, ਤੁਹਾਡੀ ਅੱਗੇ ਵੀ ਸੇਵਾ ਕਰ ਰਹੇ ਸੀ ਆਪਾਂ ਤੇ ਹੁਣ ਵੀ ਸੇਵਾ ਕਰਾਂਗੇ ਫ੍ਰੀ ਆਫ ਕੋਸਟ। ਤੇ ਅੱਜ ਸ਼ਾਮ ਦੀ ਫਲਾਈਟ ਹੈਗੀ ਹੈਦਰਾਬਾਦ ਦੀ। ਜਿਹੜੇ ਭਰਾ ਨੇ ਕੋਈ ਪ੍ਰੋਬਲਮ ਹੁੰਦੀ ਆ, ਕਿਉਂਕਿ ਸਾਡੇ ਵਾਲੇ ਸਾਈਡ ਤੇ ਤਾਂ ਹਾਲੇ ਝੋਨੇ ਕਟਾਈ ਹੋ ਰਹੀ ਆ। ਤੇ ਮੈਂ ਅੱਜ ਸ਼ਾਮ ਨੂੰ ਜਿਹੜਾ ਹੈਗਾ ਦਿੱਲੀ ਤੋਂ ਆਪਣੀ ਸਾਢੇ ਬਾਰਾਂ ਦੀ ਫਲਾਈਟ ਹੈਗੀ ਆ, ਹੈਦਰਾਬਾਦ ਜਾ ਰਿਹਾ ਮੈਂ।
ਤੇ ਕਾਫੀ ਟਾਈਮ ਲੱਗ ਜਾਊਗਾ ਮੈਨੂੰ ਉੱਥੇ। ਮੈਂ ਵੀਡੀਓ ਅਪਲੋਡ ਨਹੀਂ ਕਰਨੀ ਆਪਣੇ ਚੈਨਲ ਤੇ ਹੁਣ ਕੋਈ ਵੀ, ਕਿਉਂਕਿ ਦੇਖੋ ਯਾਰ, ਮੈਨੂੰ ਕੋਈ ਲਾਲਚ ਨਹੀਂ ਹੈਗਾ। ਮੈਂ ਇੱਕ ਜਿਸ ਦਿਨ ਆਪਾਂ ਨੇ ਕਣਕ ਬੀਜੀ ਸੀਗੀ, ਮੇਬੀ ਨੌ ਨਵੰਬਰ ਦੀ ਰਾਤ ਨੂੰ, ਤੇ ਮੈਂ ਛੋਟੀ ਜਿਹੀ ਬੇਨਤੀ ਕਰੀ ਸੀਗੀ ਇੱਕ ਕਿਸਾਨ ਵੀਰਾਂ ਨੂੰ, ਕਿਉਂਕਿ ਦੋ ਢਾਈ ਸਾਲ ਹੋ ਗਏ ਮੈਨੂੰ ਆਪਣਾ YouTube channel ਚਲਾਉਂਦੇ ਹੋਏ। ਮੈਂ ਅੱਜ ਤੱਕ ਤੁਹਾਡੇ ਤੋਂ ਕੋਈ ਪੈਸੇ ਦੀ ਫਰਮਾਇਸ਼ ਕਰੀ ਆ ਤਾਂ ਮੈਨੂੰ ਕਮੈਂਟ ਕਰਕੇ ਥੱਲੇ ਦੱਸ ਦਿਓ, ਠੀਕ ਹੈ। ਮੈਂ ਇੱਕ ਛੋਟੀ ਜਿਹੀ ਸੋਚ ਸੋਚੀ ਸੀ, ਕਿਉਂਕਿ ਦੇਖੋ ਯਾਰ, ਮੈਂ ਦੋ ਕਿੱਲੇ ਜ਼ਮੀਨ ਹੈਗੀ ਆ ਆਪਣੇ ਕੋਲ, ਮੈਂ ਲੋਅਰ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ ਤੇ ਝੋਨੇ ਜਿਹੜੇ ਹੈਗੇ ਆ, ਜਿਹੜੇ ਮੈਨੂੰ ਫੋਲੋ ਕਰਦੇ ਆ, ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰ ਰਿਹਾ। ਇਹ ਮੇਰਾ ਦੁੱਖ ਹੈ, ਮੇਰਾ ਦਰਦ ਹੈ, ਝਲਕ ਰਿਹਾ ਅੱਜ। ਜਿੰਨੇ ਭਰਾ ਮੈਨੂੰ ਫੋਲੋ ਕਰਦੇ ਸੀ, ਚੌਦਾਂ ਸੌ ਇੱਕ ਮੈਂ ਸੱਤਰ ਬਹੱਤਰ ਮਣ ਟਪਾਤਾ ਤੇ ਲੋਕਾਂ ਦਾ ਨਿਕਲ ਰਿਹਾ ਹੈ ਚਾਲੀ ਤੋਂ ਪੰਤਾਲੀ ਮਣ। ਮੈਂ ਅੱਜ ਤੱਕ ਕਿਸੇ ਰੁਪਈਏ ਦੀ ਫਰਮਾਇਸ਼ ਨਹੀਂ ਕਰੀ ਤੇ ਨਾ ਹੀ ਜਿੰਨੀ ਦੇਰ ਮੇਰੀ ਲਾਈਫ ਹੈਗੀ ਆ ਨਾ ਮੈਂ ਕਰਨੀ ਹੈਗਾ। ਇੱਕ ਛੋਟੀ ਜਿਹੀ ਸੇਵਾ ਸੀਗੀ ਗਰੀਬ ਬੱਚਿਆਂ ਵਾਸਤੇ। ਜਦੋਂ ਮੈਂ ਦੇਖਦਾ ਤਾਂ ਮੈਨੂੰ ਦੁੱਖ ਦਰਦ ਹੁੰਦਾ ਯਾਰ, ਇੰਨਾ ਝੋਨਾ ਨਿਕਲ ਗਿਆ ਯਾਰ ਮਾੜੇ ਹਾਲਾਤਾਂ ਦੇ ਵਿੱਚ ਵੀ। ਚਲੋ ਦੇਖੋ, ਰੇਟ ਇਸ ਵਾਰ ਨਹੀਂ ਬਣਿਆ, ਸਾਰੇ ਪੰਜਾਬ ਦੇ ਵਿੱਚ ਹੀ ਉਹ ਇਸ਼ੂ ਹੈਗਾ ਹਨਾ, ਉਹ ਆਪਣੇ ਵੱਸ ਨਹੀਂ ਹੈਗਾ, ਸਰਕਾਰਾਂ ਦੀਆਂ ਨਾਕਾਮੀਆਂ ਕਹਿ ਲਓ ਜਾਂ ਆਪਣਾ ਜਿਹੜਾ ਹੈਗਾ ਸਿਸਟਮ ਖਰਾਬ ਕਹਿ ਲਓ। ਪਰ ਜਿਹੜਾ ਮੈਨੂੰ ਫੋਲੋ ਕਰਦਾ, ਦਿਲੋਂ ਫੋਲੋ ਕਰਦਾ, ਮੈਂ ਉਹਦੀ ਹਰੇਕ ਟਾਈਮ ਦਿਲੋਂ ਸਹਾਇਤਾ ਕੀਤੀ ਆ। ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰੀ ਸੀ ਜਦੋਂ ਮੈਂ ਕਣਕ ਦੀ ਬਿਜਾਈ ਕਰ ਰਿਹਾ ਸੀ ਨੌ ਨਵੰਬਰ ਦੀ ਰਾਤ। ਪਰ ਮੈਨੂੰ ਅਫਸੋਸ ਹੈ ਯਾਰ, ਦੁਨੀਆ ਜਿਹੜੀ ਹੈਗੀ ਆ ਬਹੁਤ ਮਾੜੀ ਚੀਜ਼ ਹੈਗੀ ਆ। ਪਰ ਕਿਸੇ ਭਰਾ ਨੇ ਦੇਖੋ ਯਾਰ, ਮੈਂ ਕੋਈ ਆਪ ਨਹੀਂ ਖਾਣੇ ਹੈਗੇ, ਵਾਹਿਗੁਰੂ ਦਾ ਦਿੱਤਾ ਸਭ ਕੁਛ ਹੈ ਮੇਰੇ ਕੋਲ। ਦੋ ਕਿੱਲੇ ਜ਼ਮੀਨ ਹੈਗੀ ਆ, ਮੈਂ ਖੁਦ ਮਿਹਨਤ ਕਰਕੇ ਅੱਜ ਤੱਕ ਤੁਹਾਡੇ ਕੋਲ ਜਿੰਨੇ ਮੇਰੇ ਭਰਾ ਮੇਰੇ ਨਾਲ ਜੁੜੇ ਆ, ਦਿਲੋਂ ਜੁੜੇ ਹੋਏ ਆ ਹਨਾ, ਤੇ ਉਹਨਾਂ ਨੂੰ ਜਿਹੜਾ ਹੈਗਾ ਜੇ ਫਾਇਦਾ ਨਹੀਂ ਹੋਇਆ ਤਾਂ ਫਿਰ ਮੈਨੂੰ ਕਿੱਥੇ ਮਰਜ਼ੀ ਫੜ ਲਿਓ। ਪਰ ਯਾਰ ਮੈਨੂੰ ਅਫਸੋਸ ਹੁੰਦਾ ਕਿ ਦੇਖੋ, ਜਦੋਂ ਆਪਾਂ ਕਿਸੇ ਦਾ ਇੰਨਾ ਕਰਦੇ ਹਾਂ, ਤੁਹਾਡਾ ਝਾੜ ਵੀ ਚੰਗਾ ਆਇਆ, ਰੇਟ ਵੀ ਸਹੀ ਲੱਗ ਗਿਆ ਹਨਾ, ਲੋਕਾਂ ਦੇ ਐਦਾਂ ਦੇ ਮੇਰੇ ਭਰਾ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਹਨਾ, ਗੁਆਂਢ, ਉਹਨਾਂ ਦੇ ਅਠਾਈ ਅਠਾਈ ਕੁਇੰਟਲ ਝੋਨੇ ਨਿਕਲੇ ਆ, ਪੀ ਆਰ ਕਿਸਮਾਂ ਲਾਈਆਂ ਉਹਨਾਂ ਨੇ, ਤੇ ਉਹਨਾਂ ਦੇ ਛੱਤੀ ਛੱਤੀ ਕੁਇੰਟਲ ਝਾੜ ਨਿਕਲੇ ਆ।
ਯਾਰ ਦੇਖੋ, ਉਹ ਵੀ ਤਾਂ ਗੱਲ ਆਪਾਂ ਜਰਦੇ ਹਾਂ ਹਨਾ, ਵੀ ਝਾੜ ਘੱਟ ਨਿਕਲਿਆ ਆਪਣਾ ਜਾਂ ਰੇਟ ਘੱਟ ਮਨੇ ਮਿਲਿਆ ਆਪਾਂ ਨੂੰ, ਤਾਂ ਆਪਾਂ ਉਹ ਗੱਲ ਜਰਦੇ ਹਾਂ। ਯਾਰ ਸੌ ਪੰਜਾਹ ਦੇ ਨਾਲ ਮੈਂ ਦੇਖੋ ਸਪੈਸ਼ਲੀ ਵੀਡੀਓ ਪਾਉਣੀ ਸੀਗੀ, ਪਰ ਦੇਖੋ ਪਰ ਕਿਸੇ ਭਰਾ ਨੇ ਸਹਾਇਤਾ ਨਹੀਂ ਕਰੀ। ਸਾਰੇ ਕਹਿ ਕੇ ਕਿ ਅਸੀਂ ਇੱਦਾਂ ਕਰਾਂਗੇ, ਉਹ ਕਰਾਂਗੇ, ਹਨਾ, ਪਰ ਕਿਸੇ ਨੇ ਸਹਾਇਤਾ ਨਹੀਂ ਕਰੀ। ਕੋਈ ਗੱਲ ਨਹੀਂ, ਮੇਰਾ ਇਹ ਪਿਆ ਹੈ ਵਾਹਿਗੁਰੂ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ। ਮੈਂ ਮੈਨੂੰ ਅੱਜ ਪੰਦਰਾਂ ਦਿਨ ਹੋ ਗਏ ਆ, ਬਹੱਤਰ ਮਣ ਤੇ ਲਾ ਕੇ ਆਇਆ ਤੇ ਅੱਜ ਵੀ ਮੇਰਾ ਹੈਗਾ ਚੁਹੱਤਰ ਮਣ ਤੋਂ ਉੱਪਰ ਜਾਊਗਾ, ਇਹ ਮੈਨੂੰ ਭਰੋਸਾ ਹੈ। ਕੋਈ ਚੱਕਰ ਨਹੀਂ ਹੈਗਾ। ਬਾਕੀ ਦੇਖੋ ਭਰਾਵੋ, ਅੱਜ ਤੋਂ ਬਾਅਦ ਜਿਹੜਾ ਹੈਗਾ ਮੈਂ ਆਪਣੇ ਫਸਲ 'ਤੇ ਵੀਡੀਓ ਪਾਉਣੀ ਕਰਨੀ ਆ, ਅਦਰਵਾਈਜ਼ ਮੈਂ ਨਹੀਂ ਪਾਉਣੀ। ਮੈਂ ਵੈਸੇ ਹੀ ਅੱਜ ਆਊਟ ਆਫ ਸਟੇਸ਼ਨ ਜਾ ਰਿਹਾ ਕਾਫੀ ਟਾਈਮ ਲਈ। ਜੇ ਕਿਸੇ ਨੂੰ ਲੋੜ ਹੈਗੀ ਆ ਮੇਰੀ ਤਾਂ ਫੋਨ 'ਤੇ ਜਿਹੜਾ ਹੈਗਾ ਰਾਬਤਾ ਕਾਇਮ ਕਰ ਲਿਓ। ਮੈਂ ਵੀਡੀਓ ਵੂਡੀਓ ਨਹੀਂ ਪਾਉਣੀ ਅੱਜ ਤੋਂ ਬਾਅਦ, ਮੈਨੂੰ ਕੋਈ ਫਾਇਦਾ ਨਹੀਂ ਹੈਗਾ। ਤੁਹਾਡੀ ਸੇਵਾ ਦੇ ਲਈ ਮੈਂ ਚੈਨਲ ਬਣਾਇਆ ਸੀ। ਉਲਟਾ ਮੈਨੂੰ ਯਾਰ ਕਹਿੰਦੇ ਆ ਵੀ ਇੰਨਾ ਝਾੜ ਹੈ ਨਹੀਂ ਗਾ, ਕਿੱਧਰੋਂ ਆ ਗਿਆ ਝਾੜ ਤੁਹਾਡਾ? ਉਹ ਤੁਹਾਡੀ ਮਿਹਨਤ ਤੁਹਾਡੇ ਨਾਲ ਹੈਗੀ ਆ ਯਾਰ, ਮੇਰੀ ਮੈਨੇਜਮੈਂਟ ਮੇਰੇ ਨਾਲ ਹੈਗੀ ਆ। ਮੈਨੂੰ ਇਹ ਦੁੱਖ ਹੋ ਰਿਹਾ ਯਾਰ, ਮੈਂ ਇਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ ਸੀ, ਪਰ ਅੱਜ ਜਿਹੜਾ ਹੈਗਾ ਦੁੱਖ ਦੇ ਵਿੱਚ ਮੈਨੂੰ ਬੋਲਣੀਆਂ ਪੈ ਰਹੀਆਂ ਨੇ। ਤੁਹਾਡੀ ਮਿਹਨਤ ਤੁਹਾਡੇ ਨਾਲ ਹੈਗੀ ਆ ਭਰਾਵੋ। ਮੈਨੇਜਮੈਂਟ ਕੁਛ ਵਾਤਾਵਰਨ ਜਿਹੜਾ ਹੈਗਾ, ਮੌਸਮ ਦਾ ਜਿਹੜਾ ਸਾਥ ਹੋਣਾ ਬਹੁਤ ਜ਼ਰੂਰੀ ਹੈਗਾ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਸੀਗੇ, ਰਿਐਲਿਟੀ ਦੱਸਦਾ ਮੈਂ ਤੁਹਾਨੂੰ, ਵੀਡੀਓ ਪਾਉਂਗਾ ਹਰੇਕ ਬੰਦੇ ਦੀ। ਲੋਕਾਂ ਦੇ ਪੰਜਾਹ ਮਣ ਨਿਕਲਿਆ ਚੌਦਾਂ ਸੌ ਇੱਕ ਤੋਂ, ਅੱਜ ਵੀ ਸੱਤਰ ਬਹੱਤਰ ਮਣ ਤੇ ਅੱਪੜੇ ਪਏ ਆ। ਜਿੱਦਾਂ ਦੀ ਮੇਰੀ ਬੋਲੀ ਹੈਗੀ, ਸਾਡਾ ਏਰੀਆ ਫਾਜ਼ਿਲਕਾ ਹੈਗਾ, ਕੋਈ ਬੋਲੀ ਦਾ ਇਸ਼ੂ ਨਹੀਂ ਹੈਗਾ। ਜਿੱਦਾਂ ਦਾ ਇਲਾਕਾ ਹੁੰਦਾ ਉੱਦਾਂ ਦੀ ਬੋਲੀ ਹੁੰਦੀ। ਜਿਹਨੇ ਫੋਲੋ ਕਰਨਾ ਕਰੇ, ਨਹੀਂ ਤਾਂ ਨਾ ਸਹੀ, ਮੈਨੂੰ ਕੋਈ ਇਸ਼ੂ ਨਹੀਂ ਹੈਗਾ, ਜਾਵੇ ਆਪਣੇ ਘਰਾਂ ਨੂੰ। ਜਿਹਨੇ ਫੋਲੋ ਕਰਨਾ ਕਰੇ, ਨਹੀਂ ਤਾਂ ਨਾ ਸਹੀ। ਕੋਈ ਮੈਂ ਤੁਹਾਡੇ ਕੋਲ ਪੈਸੇ ਦੀ ਮੰਗ ਨਹੀਂ ਕਰਦਾ। ਸਾਡੀ ਬੋਲੀ, ਸਾਡਾ ਇਲਾਕਾ, ਜਿੱਦਾਂ ਦੀ ਸਾਡੀ ਬੋਲੀ ਸਾਨੂੰ ਵਧੀਆ ਹੈਗੀ ਆ, ਕੋਈ ਇਸ਼ੂ ਨਹੀਂ ਹੈਗਾ। ਜਿਹਨੇ ਫੋਲੋ ਕਰਨਾ ਕਰੇ, ਨਹੀਂ ਤਾਂ ਨਾ ਸਹੀ, ਅਨਸਬਸਕ੍ਰਾਈਬ ਕਰ ਲੈ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਮੇਰਾ ਕੋਈ ਘਰ ਨਹੀਂ ਚੱਲ ਰਿਹਾ, ਮੇਰਾ ਘਰ ਚੱਲ ਰਿਹਾ ਮੇਰੀ ਫਸਲ ਤੇ। ਸਿੱਧੀ ਰਿਐਲਿਟੀ ਦੀ ਗੱਲ ਹੈਗੀ ਆ। ਤੇ ਦੇਖੋ, ਛੋਟੇ ਬੱਚੇ ਸੀਗੇ ਮੇਰੇ ਗੁਆਂਢ, ਪੱਚੀ ਤੀਹ ਹੈਗੇ ਸੀਗੇ, ਪੈਰਾਂ ਵਿੱਚ ਚੱਪਲਾਂ ਨਹੀਂ ਹੈਗੀਆਂ। ਮੈਂ ਸੇਵਾ ਕਰਦਾ ਯਾਰ, ਮੈਂ ਇਸ ਚੀਜ਼ ਨੂੰ ਜਿਹੜਾ ਹੈਗਾ ਛੁਪਾ ਕੇ ਕੰਮ ਕਰਦਾ। ਸੋਸ਼ਲ ਮੀਡੀਆ 'ਤੇ ਮੈਂ ਪੈਸੇ ਕਮਾਉਣਾ ਹੁੰਦਾ ਤਾਂ ਅੱਜ ਨੂੰ ਲੱਖਾਂ ਕਰੋੜਾਂ ਰੁਪਈਆਂ ਦਾ ਮਾਲਕ ਹੁੰਦਾ, ਮੈਂ ਪਲਟੀਆਂ ਨਾ ਮਾਰ ਰਿਹਾ ਹੁੰਦਾ ਝੋਨੇ ਨੂੰ। ਸਿੱਧੀ ਗੱਲ ਕਰਦਾ ਤੁਹਾਨੂੰ। ਨੀਅਤ ਸਾਫ਼ ਰੱਖੀ ਹੈ, ਉਸ ਅਕਾਲ ਪੁਰਖ ਗੁਰੂ ਰਾਮਦਾਸ ਨੂੰ ਮੰਨਦੇ ਹਾਂ ਆਪਾਂ।
ਤੇ ਨਾ ਹੀ ਕਿਸੇ ਨਾਲ ਠੱਗੀ ਠੋਰੀ ਕਰੀ ਆ, ਨਾ ਹੇਰਾ ਫੇਰੀ ਕਰੀ ਆ। ਨਹੀਂ ਤਾਂ ਮੈਂ ਤਾਂ ਸੀਜ਼ਨ ਦਾ ਦਸ ਲੱਖ ਰੁਪਈਆ ਕੱਢ ਲੈਂਦਾ, ਜਿੰਨੀਆਂ ਕੰਪਨੀਆਂ ਦਾ ਕੰਟੈਕਟ ਹੁੰਦਾ ਹੈ ਮੇਰੇ ਨਾਲ ਕਿ ਸਾਡਾ ਮਾਲ ਜਿਹੜਾ ਹੈਗਾ ਤੁਸੀਂ ਕਿਸਾਨਾਂ ਨੂੰ ਪਵਾਓ। ਪਰ ਉਹ ਤੁਹਾਡਾ ਮਾਲ ਜਿਹੜਾ ਹੈਗਾ ਇੱਕ ਸਾਲ ਮੈਂ ਪਵਾ ਦੂੰਗਾ, ਨੈਕਸਟ ਈਅਰ ਜਿਹੜੀ ਹੈਗੀ ਹੈ ਨਸ਼ੇ ਤੇ ਲੱਗ ਜੂਗੀ ਤੁਹਾਡੀ ਜ਼ਮੀਨ। ਜਿੰਨੀ ਦੇਰ ਉਹ ਡੋਜ਼ ਨਾ ਮਿਲੀ ਤੁਹਾਡੀ ਫਸਲ ਨਹੀਂ ਹੋਣੀ, ਤਾਂ ਫਿਰ ਤੁਸੀਂ ਕੀ ਕਰੋਗੇ ਦੱਸੋ? ਕੋਈ ਇਸ਼ੂ ਨਹੀਂ ਹੈਗਾ, ਜਿਹਨੇ ਫੋਲੋ ਕਰਨਾ ਕਰੇ, ਰਿਐਲਿਟੀ ਦੱਸ ਰਿਹਾ ਮੈਂ। ਆਪਾਂ ਨੂੰ ਕੋਈ ਇਸ਼ੂ ਨਹੀਂ ਕਿ ਮੈਂ ਤੁਹਾਡੇ ਤੁਹਾਡੇ ਚ ਆ ਜਿਹੜੇ ਖੇਤੀ ਆਪਣਾ ਚੈਨਲ ਬਣਿਆ ਹੋਇਆ ਵੀ ਇਹਦੀ ਇਹਦੀ ਕਮਾਈ ਖਾ ਰਿਹਾ ਮੈਂ। ਇਹਦੀ ਕਮਾਈ ਕਮਾਈ ਨਹੀਂ ਨਹੀਂ ਆਉਂਦੀ ਮੈਨੂੰ, ਢਾਈ ਸਾਲ ਹੋ ਗਏ। ਮੈਂ ਤਾਂ ਉਲਟਾ ਜਿਹੜਾ ਹੈਗਾ ਪੰਦਰਾਂ ਪ੍ਰੋ ਮੈਕਸ ਲੈ ਕੇ ਵੀ ਪਛਤਾ ਰਿਹਾ ਵੀ ਇੰਨੇ ਪੈਸੇ ਮੈਂ ਲਾਏ ਉਸ ਟਾਈਮ ਤੇ ਤੁਹਾਡੀ ਸੇਵਾ ਦੇ ਲਈ। ਮੈਂ ਅੱਜ ਫੋਨ ਜਿਹੜਾ ਹੈਗਾ ਸੇਲ ਕਰ ਰਿਹਾ ਔਰ ਮੈਂ ਚਲੇ ਜਾਣਾ ਹੈਗਾ ਆਊਟ ਆਫ ਸਟੇਸ਼ਨ ਕਾਫੀ ਟਾਈਮ ਦੇ ਲਈ। ਜਦੋਂ ਮੈਂ ਮੇ ਬੀ ਆਊਂਗਾ, ਜਦੋਂ ਕਣਕ ਨੂੰ ਪਹਿਲਾ ਪਾਣੀ ਲੱਗੂਗਾ ਵੀਹ ਦਿਨ ਬਾਅਦ, ਤਾਂ ਕੋਈ ਇਸ਼ੂ ਨਹੀਂ ਹੈਗਾ। ਜਿਹਨੇ ਕਰਨੀ ਆ ਮੈਨੂੰ ਫੋਲੋ ਕਰੇ, ਨਹੀਂ ਤਾਂ ਨਾ ਸਹੀ, ਕੋਈ ਇਸ਼ੂ ਨਹੀਂ ਹੈਗਾ ਮੈਨੂੰ। ਮੈਂ ਕੋਈ ਕਮਾਈ ਤੁਹਾਡੀ ਨਹੀਂ ਖਾਂਦਾ ਰਿਹਾ ਖਾ ਰਿਹਾ, YouTube ਦੀ ਕਮਾਈ ਨਹੀਂ ਖਾ ਰਿਹਾ। ਇਹ ਮੇਰੇ ਦਿਲ ਦਾ ਦਰਦ ਹੈਗਾ। ਇੰਨੇ ਬੰਦੇ ਯਾਰ ਜੁੜੇ ਹੋਣ ਤਾਂ ਤੁਹਾਨੂੰ ਕੀ ਸੌ ਸੌ ਰੁਪਈਆ ਆਪਾਂ ਜਰ ਰਹੇ ਆ ਨਾ ਹੈਗੇ ਆ ਵੀ ਸਾਡਾ ਝਾੜ ਘੱਟ ਨਿਕਲ ਰਿਹਾ, ਰੇਟ ਘੱਟ ਲੱਗ ਰਿਹਾ, ਉਹ ਵੀ ਤੇ ਜਰਦੇ ਹੈਗੇ ਆ। ਤੇ ਜਦੋਂ ਕਿਤੇ ਸੇਵਾ ਦਾ ਦੇਖੋ ਯਾਰ, ਮੇਰੇ ਕੋਲ ਇੰਨਾ ਥੋੜਾ ਛੋਟਾ ਜਿਹਾ, ਮੈਂ ਲੋਅਰ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ, ਦੋ ਕਿੱਲੇ ਜ਼ਮੀਨ ਹੈਗੀ ਆ, ਤੇ ਮੈਂ ਫਿਰ ਵੀ ਜਿਹੜਾ ਹੈਗਾ ਵੀ ਇਨਸਾਨੀਅਤ ਦੇ ਰਾਹ ਤੇ ਤੁਰਿਆ ਹੋਇਆ। ਬਹੁਤ ਧੋਖੇ ਖਾਦੇ ਆ ਮੈਂ ਸੱਚਾਈ ਤੇ ਚੱਲ ਕੇ, ਪਰ ਮੈਂ ਗੁਰੂ ਰਾਮਦਾਸ ਨੂੰ ਸਾਖੀ ਮੰਨਦਾ। ਮੇਰਾ ਜਿਹੜਾ ਹੈਗਾ ਜੀਵਨ ਉਹਨੂੰ ਸਮਰਪਿਤ ਕਰਦਾ ਮੈਂ ਉਹ ਆਪਣੇ ਗੁਰੂ ਨੂੰ, ਚਾਹੇ ਮੇਰੇ ਕੋਲ ਕੱਖ ਨਾ ਹੋਵੇ, ਚਾਹੇ ਮੈਂ ਮੰਗ ਕੇ ਖਾਵਾਂ, ਪਰ ਮੈਂ ਜਿਹੜਾ ਹੈਗਾ ਇਨਸਾਨੀਅਤ ਦੇ ਰਾਹ ਤੇ ਤੁਰਿਆ ਤੇ ਇਨਸਾਨੀਅਤ ਦੇ ਰਾਹ ਤੇ ਹੀ ਤੁਰਾਂਗਾ। ਬਾਕੀ ਰਹੀ ਗੱਲ, ਪੂਰਾ ਪੰਜਾਬ ਪਿਆ, ਮੈਂ ਕਿਸੇ ਨੂੰ ਕੰਟਰੋਵਰਸੀ ਨਹੀਂ ਕਰਦਾ ਕਿਸੇ ਨਾਲ ਵੀ, ਸਾਰੇ ਮੇਰੇ ਸੀਨੀਅਰ ਹੈਗੇ ਆ, ਰਿਸਪੈਕਟ ਕਰਦਾ ਮੈਂ। ਬਾਕੀ ਜੇਕਰ ਜ਼ਿਆਦਾ ਵੀ ਕੰਡ ਲੜਦੀ ਹੈ ਨਾ ਕਿਸੇ ਨੂੰ, ਤਾਂ ਪੂਰਾ ਪੰਜਾਬ ਪਿਆ ਹੈਗਾ, ਮੈਂ ਪੰਜਾਬ ਨੂੰ ਬਿਲੋਂਗ ਕਰਦਾ। ਜਿਹੜਾ ਮਰਜ਼ੀ ਏਰੀਆ ਵੰਡ ਕੇ ਲੈ ਲਓ, ਜੇ ਤੁਹਾਡਾ ਇੱਕ ਦਾਣਾ ਘਟ ਜਾਵੇ ਉਹਦੇ ਨਾਲੋਂ ਤਾਂ ਮੇਰੀ ਸਾਰੀ ਵਾਹ ਲਿਓ। ਇੰਨਾ ਚੈਲੰਜ ਕਰਦਾ ਮੈਂ, ਇੰਨਾ ਚੈਲੰਜ ਕਰਦਾ ਮੈਂ, ਮੇਰੀ ਸਾਰੀ ਵਾਹ ਲਿਓ ਜੇ ਤੁਹਾਡਾ ਦਾਣਾ ਘਟ ਜਾਵੇ ਕਿਸੇ ਇਨਸਾਨ ਦੇ ਨਾਲੋਂ। ਜੇ ਕਿਸੇ ਨੇ ਮੁਕਾਬਲੇ ਦੇ ਵਿੱਚ ਆਉਣਾ ਨਾ, ਤਾਂ ਸਿੱਧਾ ਚੈਲੰਜ ਹੈਗਾ ਅੱਜ ਮੇਰਾ। ਹਾਲੇ ਤਾਂ ਹੁਣ ਕਣਕਾਂ ਦੀ ਬਿਜਾਈ ਥੋੜੀ ਬਹੁਤੀ ਹੋਈ ਹੈ ਨਾ, ਪਰਮਲ ਕਿਸਮਾਂ ਜਿੱਥੇ ਲੱਗੀਆਂ ਹੋਈਆਂ ਸੀ, ਤੇ ਹਾਲੇ ਸਾਡੇ ਚਾਰ ਪੰਜ ਦਿਨ ਤਾਂ ਮੇਰੇ ਪਿੰਡ ਦੇ ਵਿੱਚ ਝੋਨਾ ਨਹੀਂ ਕਟਾਈ ਹੋਣਾ, ਚੌਦਾਂ ਸੌ ਇੱਕ ਜ਼ਿਆਦਾ ਲੱਗਿਆ ਹੋਇਆ ਸੀਗਾ। ਮੌਸਮ ਦੀ ਮਾਰ ਪੈ ਗਈ, ਦਿਨ ਨਹੀਂ ਲੱਗ ਰਹੇ। ਤਾਂ ਮੈਂ ਫਿਰ ਵੀ ਕਹਿਣਾ, ਜਿਹਨੇ ਚੈਲੰਜ ਕਰਨਾ, ਪੂਰਾ ਪੰਜਾਬ ਪਿਆ, ਜਿੱਥੇ ਮਰਜ਼ੀ ਜਦੋਂ ਮਰਜ਼ੀ ਬਿਜਾਈ ਕਰ ਲਿਓ, ਜਿਹੜੀ ਮਰਜ਼ੀ ਕਿਸਮ ਦੀ ਬਿਜਾਈ ਕਰ ਲਿਓ। ਮੈਂ ਕਹਿੰਦਾ ਵੀ ਇੱਕ ਦਾਣਾ ਵੱਧ ਚੱਕ ਲਓ ਤਾਂ ਫਿਰ ਮੰਨਾਂਗਾ ਵੀ ਦੋ ਕਿੱਲੇ ਆਉਂਦੀ, ਦੋ ਕਿੱਲੇ ਵਾਹ ਲਿਓ ਮੇਰੀ।
ਜੇ ਕੋਈ ਮੁਕਾਬਲੇ ਦੇ ਵਿੱਚ ਆਉਣਾ ਚਾਹੁੰਦਾ ਹੈਗਾ ਤਾਂ ਠੀਕ ਹੈ।